ਨਗਰ ਕੌਂਸਲ ਕਰਮਚਾਰੀਆਂ ਵੱਲੋਂ ਫਰੀਦਕੋਟ ਡੀਸੀ ਦਫ਼ਤਰ ਮੂਹਰੇ ਧਰਨਾ ਲਾਇਆ ਗਿਆ। ਇਸ ਮੌਕੇ ਤੇ ਉਹਨਾਂ ਨੇ ਨਾਅਰੇਬਾਜ਼ੀ ਕੀਤੀ ਅਤੇ ਉਹਨਾਂ ਨੇ ਮੰਗ ਕੀਤੀ ਕਿ ਕਲਰਕ ਨੂੰ ਜਿੰਨਾ ਚਿਰ ਬਦਲਿਆ ਨਾ, ਅਸੀਂ ਧਰਨਾ ਐਵੇਂ ਜਾਰੀ ਰੱਖਾਂਗੇ। K S K news channel ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਰਿਪੋਰਟ।
ਕਰੋ ਸਿਆਪਾ, ਸਭ ਕੱਟੋ, ਕਰੋ ਸਿਆਪਾ, ਸਭ ਕੱਟੋ, ਕਰੋ ਸਿਆਪਾ। ਝਾੜੂ ਥੱਲੇ ਆਉਣਗੇ, ਕਾਰੀਆਂ ਮਰਿਆ ਜਾਣ ਕੇ। ਧੱਕਾਸ਼ਾਹੀ ਨਹੀਂ ਚਲੇਗੀ, ਧੱਕਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਰਕਾਰੀਆਂ ਮਰਿਆ ਜਾਣ ਕੇ, ਸਰਕਾਰੀਆਂ ਮਰਿਆ ਜਾਣ ਕੇ। ਕਰੋ ਸਿਆਪਾ, ਕਰੋ ਸਿਆਪਾ।
ਰਿਕੁਐਸਟ ਕਰਦੇ, ਜ਼ਰੂਰ ਰਿਕੁਐਸਟ ਕਰਦੇ। ਮੈਂ ਦੱਸਦਾ ਜੀ, ਜੈਤੋ ਤੋਂ ਰੂਮ ਜੈਤੋ ਦਾ ਸੀ ਕੋਈ ਅਸੀਂ ਬਦਲੀ ਚਾਹੁੰਦੇ ਸੀ, ਉਹਦੀ ਬਦਲੀ ਚਾਹੁੰਦੇ ਸੀ।
ਕੋਈ ਯੂਨੀਅਨ ਦਾ ਬੰਦਾ ਜਿਸ ਨੂੰ ਉਸਨੇ ਤੰਗ ਕੀਤਾ?
ਆ ਖੜੇ ਪ੍ਰਧਾਨ ਜੀ, ਉਹ ਪੰਜਾਬ ਪੰਜਾਬ ਪ੍ਰਧਾਨ ਖੜਾ ਹੀ ਆ। ਉਹ ਯਾਰ ਇਹ ਗੱਲ ਨਹੀਂ।
ਕਿ ਇੱਥੇ ਧਰਨੇ ਤੇ ਇਕੱਠੇ ਹੋਏ।
ਸਰ, ਸਾਡਾ ਕੋਈ ਪਰਸਨਲ ਇਸ਼ੂ ਨਹੀਂਗਾ, ਮੁਲਾਜ਼ਮਾਂ ਦੀ ਇਸ਼ੂ ਹੈਗੇ ਆ। ਮੁਲਾਜ਼ਮਾਂ ਦੇ ਬਿੱਲ ਰੁਕੇ ਹੋਏ ਆ, ਲੋਕਾਂ ਦੀਆਂ ਐਨਓਸੀ ਰੁਕੀਆਂ ਹੋਈਆਂ, ਕਮੇਟੀ ਖਾਲੀ ਹੋ ਗਈ, ਇੱਥੇ ਕੋਈ ਅਫਸਰ ਰਹਿਣ ਨੂੰ ਤਿਆਰ ਨਹੀਂ। ਈਓ ਸਾਹਿਬ ਦੀ ਬਦਲੀ ਕਰਾਉਣ ਲੱਗਿਆ, ਸੈਕਟਰੀ ਸਾਹਿਬ ਦੀ ਬਦਲੀ ਕਰਾਉਣ ਲੱਗਿਆ, ਜੇਈ ਸਾਹਿਬ ਇੱਥੇ ਬਦਲੀ ਕਰਾਉਣ ਲੱਗਿਆ। ਸਾਡੀ ਇੱਕੋ ਬੇਨਤੀ ਹੈ ਵੀ ਇਸ ਬੰਦੇ ਨੂੰ ਬਦਲ ਕੇ ਹੋਰ ਕਿਸੇ ਸੀਟ ਤੇ ਲਾ ਦਿੱਤਾ, ਸਾਡੀ ਕੋਈ ਨਿੱਜੀ ਦੁਸ਼ਮਣੀ ਨਹੀਂ। ਮੈਂ ਕਿਸੇ ਮੁਲਾਜ਼ਮ ਦਾ ਮਾੜਾ ਨਹੀਂ ਕਰਨਾ ਚਾਹੁੰਦਾ। ਕਾਰਨ ਕੀ ਹੈ, ਪ੍ਰਧਾਨਗੀ ਤਾਂ ਆਉਂਦੇ ਜਾਂਦੇ ਰਹਿੰਦੀਆਂ, ਇਹ ਦੋ ਦਿਨ ਦਾ ਖੇਲ ਹੁੰਦਾ ਹੈ, ਨਸ਼ਾ ਹੁੰਦਾ। ਅਸੀਂ ਇਹ ਲੋਕਲ ਆ, ਮੈਂ ਬਿਜ਼ਨਸਮੈਨ ਵੀ ਆ, ਅਸੀਂ ਕਿਸੇ ਦਾ ਮਾੜਾ ਨਹੀਂ ਕਰਨਾ ਚਾਹੁੰਦੇ, ਪਰ ਇਹਦਾ ਜਿਹੜਾ ਵਿਸ਼ਾ ਨਿੱਜੀ ਬਣਿਆ, ਡੀ ਸਾਹਿਬ ਨੂੰ ਮੈਂ ਚਾਰ ਵਾਰੀ ਪਰਸਨਲੀ ਮਿਲ ਚੁੱਕਿਆ। ਸਾਡੇ ਸ਼ਹਿਰ ਦੀ ਜਿਹੜੀ ਪੰਜਾਬ ਪ੍ਰਧਾਨ ਹੈ, ਮੈਂ ਦੂਜੇ ਸਰ ਪ੍ਰਧਾਨ ਮਿਲ ਚੁੱਕੇ ਆ, ਇਹਨੂੰ ਡੀ ਸਾਹਿਬ ਨੂੰ ਬੇਨਤੀ ਮੰਗ ਪੱਤਰ ਦੇ ਚੁੱਕੇ ਆ, ਪਰ ਡੀਸੀ ਸਾਹਿਬ ਦਾ ਪਤਾ ਨਹੀਂ ਇਹਦੇ ਨਾਲ ਕੀ ਕਟਾਰੀ ਹੈ, ਸਾਨੂੰ ਮੋਹ ਮੋਹ ਹੈ, ਪਿਆਰ ਹੈ ਵੀ ਇਹਨੂੰ ਬਦਲਣਾ ਨਹੀਂ ਚਾਹੁੰਦੇ। ਵੀ ਕਾਰਨ ਹੈ ਸਰ, ਕਮੇਟੀ ਸਾਰੀ ਖਾਲੀ ਹੈ। ਅੱਜ ਦੀ ਡੇਟ 'ਚ ਫਰੀਦਕੋਟ ਕੋਈ ਮੁਲਾਜ਼ਮ ਲੱਗਣ ਨੂੰ ਤਿਆਰ ਨਹੀਂ। ਏ ਕਲਾਸ ਕਮੇਟੀ ਹੈ, ਜੈਤੋ ਕੋਲ ਈਓ ਕੋਲ ਇੱਥੇ ਐਡੀਸ਼ਨਲ ਚਾਰਜ ਹੈ। ਇੱਥੇ ਅੱਜ ਕੱਲ੍ਹ ਫਰੀਦਕੋਟ ਦੇ ਹਾਲਾਤ ਇਹ ਹੈ, ਇੱਥੇ ਫਰੀ- ਪਹਿਲਾਂ ਸਿਫਾਰਸ਼ ਪਾ ਕੇ ਫਰੀਦਕੋਟ ਕਮੇਟੀ ਮੰਗਦੇ ਸੀ, ਅੱਜ ਦੀ ਡੇਟ 'ਚ ਇੱਥੇ ਫਰੀਦਕੋਟ ਕਮੇਟੀ ਕੋਲ ਲੱਗਣ ਨੂੰ ਮੁਲਾਜ਼ਮ ਤਿਆਰ ਨਹੀਂ। ਪਰ ਮੈਂ ਲੋਕਲ ਹੋਣ ਦੇ ਨਾਤੇ ਲੋਕੀ ਮੇਰੇ ਕੋਲ ਕੰਮ ਆਉਂਦੇ ਆ, ਯੂਨੀਅਨ ਦੇ ਕੋਲ ਕੰਮ ਆਉਂਦੇ ਆ, ਅਸੀਂ ਕਿਸੇ ਦਾ ਕੰਮ ਕਿਵੇਂ ਕਰਾ ਸਕਦੇ ਹਾਂ? ਸਾਡੀ ਗੱਲ ਦੀ ਸੁਣਵਾਈ ਨਹੀਂ। ਡੀ ਸਾਹਿਬ ਨੂੰ ਗੱਲ ਕਰਦੇ ਹਾਂ, ਜੇ ਹੁਣ ਤੁਹਾਡੇ ਕੋਲ ਰਵੱਈਆ ਵੇਖਿਆ ਡੀ ਸਾਹਿਬ ਦਾ, ਨਹੀਂ ਤਾਂ ਇੱਕ ਕਲਰਕ ਦੀ ਬਦਲੀ, ਮੇਰੇ ਕੋਲ ਪਿੱਛੇ ਚਾਰ ਕਲਰਕ ਆ, ਮੈਂ ਪੰਜ ਮਿੰਟ ਲਾਉਣਾ ਕਲਰਕ ਦੀ ਬਦਲੀ ਕਰਨ ਲੱਗਾ, ਤੇ ਡੀ ਸਾਹਿਬ ਦਾ ਫਿਰ ਵੀ ਸ਼ਹਿਰ ਦੇ ਮਾਲਕ ਹੈ, ਇਹਦੇ ਕੋਲ ਇੱਕ ਕਲਰਕ ਕਲਰਕ ਦੀ ਬਦਲੀ ਹੁੰਦੀ। ਕੀ ਲਿਹਾਜ਼ ਹੈ ਡੀ ਸਾਹਿਬ ਦੀ ਇਹ ਕਰਾ ਦੀ ਨਾਲ? ਇਹ ਚ ਤੁਹਾਨੂੰ ਵੀ ਪਤਾ, ਤੁਸੀਂ ਨਿੱਤ ਦੇ ਬਾਈਟਾਂ ਲੈਂਦੇ ਹੋ, ਜਦੋਂ ਤੁਸੀਂ ਵੇਖਦੇ ਹੋ ਕਿ ਲਿਹਾਜ਼ ਕਿਸ ਚੀਜ਼ ਦੀ ਹੁੰਦੀ ਹੈ।
ਅਗਲਾ ਤੁਹਾਡਾ ਕੀ ਹੁਣ ਪ੍ਰੋਗਰਾਮ?
ਬੈਠੇ ਆ ਸਰ ਇੱਥੇ, ਜਿਹਨੇ ਕਰਨੀ ਹੁੰਦੀ ਬੈਠੇ ਆ। ਪੂਰੀਆਂ ਟਰਾਲੀਆਂ ਆ ਰਹੀਆਂ ਇੱਥੇ, ਅਨਲੋਡ ਕਰਕੇ ਡੀ ਸਾਹਿਬ ਦਾ ਬਾਹਰ ਬੰਦ ਕਰਦੇ ਆ, ਉਸ ਤੋਂ ਬਾਅਦ ਵੇਖਾਂਗੇ ਕੀ ਕਰਦੇ। ਸਾਡੇ ਕੋਲ ਫਰੀਦਕੋਟ ਦੀ ਯੂਨੀਅਨ ਵੀ ਆ ਰਹੀ, ਉੱਥੋਂ ਜੈਤੋ ਦੀ ਯੂਨੀਅਨ ਸੌਰੀ ਆ ਰਹੀ ਹੈ, ਫਰੀਦਕੋਟ।
ਕੋਟਕਪੂਰੇ ਯੂਨੀਅਨ ਵੀ ਆ ਰਹੀ ਹੈ। ਇਹ ਕਲੈਰੀਕਲ ਸਟਾਫ ਦੇ ਸਾਡੀ ਯੂਨੀਅਨ ਸਾਡੇ ਸਾਥ ਦੇਣ ਨੂੰ ਤਿਆਰ ਹੈ। ਕੱਲਾ ਸਰ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਮੈਂ ਮਾੜਾ ਹੋ ਜਾ, ਯੂਨੀਅਨ ਮਾੜੀ ਹੋ ਸਕਦੀ ਹੈ, ਸਾਰਾ ਫਰੀਦਕੋਟ ਸ਼ਹਿਰ ਤਾਂ ਨਹੀਂ ਮਾੜਾ ਹੋ ਗਿਆ, ਠੀਕ ਹੈ। ਇਹ ਕੱਲਾ ਬੰਦਾ ਇਹੋ ਜਿਹਾ ਜਿਹਨੂੰ ਇਹ ਜਿਹੜੀ ਇਹਨਾਂ ਦੀ ਕਲੈਰੀਕਲ ਸਟਾਫ ਦੀ ਯੂਨਿਟ ਹੈ, ਕੱਲਾ ਇਹ ਬਾਹਰ ਆ, ਬਾਕੀ ਯੂਨੀਅਨ ਵਿੱਚ ਵਿੱਚ ਐਂਟਰ ਨਹੀਂ ਕੀਤਾ। ਜੇ ਚਲੋ ਅਸੀਂ ਮਾੜੇ ਆ, ਸਾਡੇ ਸਾਰੇ ਸਟਾਫ ਮਾੜਾ ਸਾਡਾ, ਠੀਕ ਹੈ, ਸਾਰੇ ਉਹ ਮਾੜੇ ਹੋ ਗਏ, ਸਾਰਾ ਫਰੀਦਕੋਟ ਮਾੜਾ ਹੋ ਗਿਆ। ਇਹਦੀ ਗਲੀ 'ਚ ਜਾ ਕੇ ਤੇ ਆਪਣੇ ਵੇਖ ਲਓ, ਇਹਦੀ ਗਲੀ 'ਚ ਇਹਨੂੰ ਮਤਲਬ ਸਾਰੇ ਗਾਲਾਂ ਕੱਢਦੇ ਆ। ਉੱਥੇ ਵੀ ਪ੍ਰਧਾਨ ਨੇ ਸਿਖਾਤਾ ਜਾ ਕੇ ਇਹਨਾਂ ਨੂੰ। ਪਰ ਮੈਂ ਘਰ ਰਜਿਸਟਰੀ ਕਰਾਉਣ ਆਇਆ, ਮੈਂ ਨਾਂ ਨਹੀਂ ਲੈਂਦਾ, ਬਾਈ ਨੇ ਕਿੱਡਾ ਕੁ ਹੁੰਦਾ। ਉੱਥੇ ਉਹਨਾਂ ਨੇ ਮੈਨੂੰ ਕਿਹਾ, ਯਾਰ ਸਾਡੇ ਕੋਲੋਂ ਗਲਾਵਾਂ ਲਵਾ ਦੇ ਉਹਨੂੰ ਬਲ ਤੋਂ। ਸਾਰੇ ਤਾਂ ਨਹੀਂ ਮਾੜੇ ਸਰ, ਮੈਂ ਮਾੜਾ ਹੋ ਸਕਦਾ।
ਕਿਹਦੀ ਗੱਲ ਕਰ ਰਹੇ ਹੋ ਤੁਸੀਂ?
ਹਾਂਜੀ।
ਕਿਹਦੀ ਬਦਲੀ ਬਾਰੇ?
ਦਵਿੰਦਰ ਕਟਾਰੀਏ ਦੀ ਜੀ। ਸਾਡਾ ਇੱਕੋ ਇਸ਼ੂ ਹੈ, ਦਵਿੰਦਰ ਕਟਾਰੀਆ ਬਲ ਤੋਂ, ਸਾਡਾ ਕੋਈ ਕਿਸੇ ਨਾਲ ਨਹੀਂ ਦੁਸ਼ਮਣੀ ਨਹੀਂ ਕਿ ਜਿਹੜੇ ਨਹੀਂ ਬਲਦਾ ਅਸੀਂ ਬੈਠੇ ਹਾਂ।